ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ FARSHI SALWAR ਦੀ CUTTING। ਤੇ ਇਹ ਲੈਂਥ ਹੈਗੀ ਆ ਤਿਆਰ 37 ਇੰਚ ਆਮ ਸਲਵਾਰ ਦੀ ਲੈਂਥ ਆ। ਇਹ ਆਪਾਂ ਜ਼ਿਆਦਾ ਨਹੀਂ, ਥੋੜ੍ਹਾ ਜਿਹਾ 1 ਇੰਚ ਹੀ ਵਧਾਵਾਂਗੇ। ਇਹ ਆਪਾਂ 38 ਇੰਚ ਲੈਂਥ ਕਰਾਂਗੇ ਤਿਆਰ। ਤੇ ਆਹ ਆਪਾਂ ਉੱਪਰ 4 ਇੰਚ ਬੈਲਟ ਦਾ ਛੱਡ ਦੇਣਾ ਤੇ ਆਪਾਂ ਨਿਸ਼ਾਨੀ ਲਾਉਣੀ, 38 ਇੰਚ ਤਿਆਰ ਕਰਨਾ ਤੇ ਅੱਧਾ ਅੱਧਾ ਇੰਚ ਦੋਨਾਂ ਪਾਸਿਆਂ ਦਾ ਮਾਰਜਨ ਹੋਊਗਾ। ਤੇ ਆਪਾਂ 39 ਇੰਚ ਤੇ ਨਿਸ਼ਾਨੀ ਲਾਵਾਂਗੇ, 4 ਇੰਚ ਬੈਲਟ ਦਾ ਕੱਢ ਕੇ। ਇਹ ਆਪਾਂ 39 ਇੰਚ ਤੇ ਨਿਸ਼ਾਨੀ ਲਾ ਦਿੱਤੀ। ਸੇਮ ਆਪਾਂ ਦੂਜੀ ਸਾਈਡ ਤੋਂ ਵੀ 39 ਇੰਚ ਦੀ ਨਿਸ਼ਾਨੀ ਲਾਵਾਂਗੇ, 39। ਹੁਣ ਆਪਾਂ ਇਹਨਾਂ ਨੂੰ ਦੋਨਾਂ ਨੂੰ ਮਿਲਾ ਦਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਣੀ ਹੈ ਇਹ ਕਟਿੰਗ। ਇਹ ਆਪਾਂ ਡਾਰਕ ਕਲਰ ਦਾ ਚੌਕ ਲਿਆ ਤਾਂ ਕਿ ਤੁਹਾਨੂੰ ਵਧੀਆ ਦਿਸ ਸਕੇ। ਇਹ ਆਪਾਂ 4 ਫੋਲਡ ਕੀਤਾ ਹੈ, 2 ਤੇ 2 4 ਫੋਲਡ। ਇਧਰਲਾ ਫੋਲਡ ਵਾਲਾ ਪਾਸਾ, ਇਧਰਲਾ ਖੁੱਲਾ ਪਾਸਾ ਓਪਨ ਵਾਲਾ ਇੱਧਰੋਂ। ਇਹਦਾ ਪੌਂਚਾ ਵੀ ਨਾਰਮਲ ਸਲਵਾਰ ਦਾ ਜਿਵੇਂ ਆਪਣਾ 6.5 7 ਇੰਚ ਹੁੰਦਾ, ਤੇ ਇਹਦਾ ਆਪਾਂ ਪੌਂਚਾ ਵੱਡਾ ਰੱਖਾਂਗੇ, 8.5 ਇੰਚ ਰੱਖਾਂਗੇ ਤੇ ਬਾਕੀ ਰੱਖਾਂਗੇ ਆਪਾਂ ਮਾਰਜਨ ਦਾ। ਇੱਧਰਲੇ ਪਾਸੇ ਆਪਾਂ ਰੱਖਾਂਗੇ 1 ਇੰਚ, ਆਪਾਂ ਸਿਲਾਈ ਲਈ ਰੱਖਾਂਗੇ। 9.5 ਇੰਚ ਤੇ ਆਪਾਂ ਲਾਈਏ ਨਿਸ਼ਾਨੀ। ਹੁਣ ਆਪਾਂ ਉਧਰੋਂ ਆਸਨ ਦਾ ਨਿਸ਼ਾਨ ਲਾਉਣਾ ਹੈ, ਉਵੇਂ 4 ਇੰਚ ਦਾ ਆਪਾਂ ਛੱਡ ਦਾਂਗੇ ਬੈਲਟ ਵਾਸਤੇ ਤੇ ਬਾਕੀ ਆਪਾਂ ਲਾਵਾਂਗੇ ਨਿਸ਼ਾਨ। ਇਹ ਆਪਾਂ ਲਾਤਾ ਹੈ 9.5 ਤੇ, ਸਿਲਾਈ 'ਚ ਵੀ ਆਊਗਾ। ਇਹ 12.5 ਰਹਿ ਜੂਗਾ ਤਿਆਰ ਹੋ ਕੇ। 9.5 ਤੇ ਆਪਾਂ ਇਹਨੂੰ ਨਿਸ਼ਾਨ ਨੂੰ ਲਾਤਾ ਹੈ। ਤੇ ਇਹ ਆਪਾਂ ਸਾਰੀ ਘੇਰਾ ਰੱਖਣਾ ਆਪਾਂ ਇਹਦਾ ਸਾਰਾ 42 ਇੰਚ ਕਰਨਾ ਤੇ ਆਪਾਂ ਇਹਦਾ ਹਾਫ 21 ਇੰਚ ਕਰਾਂਗੇ, 21 ਇੰਚ ਦੀ ਕਟਾਈ ਕਰਾਂਗੇ। ਇਹ ਆਪਾਂ ਇਹਦੇ ਕਟਾਈ ਦਾ ਨਿਸ਼ਾਨ ਲਿਆ, ਇੱਥੋਂ ਆਪਾਂ ਇਹਦੀ ਕਟਾਈ ਕਰਾਂਗੇ। ਇਹ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲਾਂਗੇ। ਇੱਥੋਂ ਲੈ ਕੇ ਆਪਾਂ ਇਹਨੂੰ ਐ ਮੈਚ ਕਰ ਦਾਂਗੇ, ਇਹਦੇ ਤੋਂ ਲੈ ਕੇ ਇੱਥੋਂ ਤੱਕ। ਇੱਥੇ ਜਿਵੇਂ ਆਪਾਂ ਨਾਰਮਲ ਸਲਵਾਰ ਦੇ ਇੰਚੀ ਟੇਪ ਰੱਖ ਕੇ ਜਾਂ ਸਿੱਧੀ ਫੱਟੀ ਰੱਖ ਕੇ ਆਪਾਂ ਮਾਰਕਿੰਗ ਕਰ ਲੈਣੇ ਆ। ਇਹ ਜਿਹੜੀ FARSHI SALWAR ਆ, ਇਹਦੇ ਆਪਾਂ ਇਹਦੇ ਨਾਲ ਨਹੀਂ, ਆਪਾਂ ਜਿਹਦੇ ਨਾਲ ਪਲਾਜ਼ੋ ਦੀ ਨਿਸ਼ਾਨੀ ਲਾਉਣੀ ਹੁੰਦੇ ਆ ਉਹਦੇ ਨਾਲ ਆਪਾਂ ਇਹਦੇ ਨਿਸ਼ਾਨ ਲਾਉਣੇ ਆ। ਇਸ ਫੱਟੀ ਦੇ ਨਾਲ ਆਪਾਂ ਇਹਦਾ ਨਿਸ਼ਾਨ ਲਗਾਵਾਂਗੇ। ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ।
ਇਹਦੇ ਨਾਲ ਥੋੜ੍ਹੀ ਜਿਹੀ ਇਸ ਤਰ੍ਹਾਂ ਨਿਸ਼ਾਨ ਲੱਗ ਜਾਂਦਾ। ਤੇ ਕੁਛ ਇਸ ਦੀ ਕਟਾਈ ਜੇ ਕਰਨੀ ਹੋਵੇ ਤਾਂ ਇਸ ਤਰ੍ਹਾਂ ਵੀ ਹੋ ਜਾਂਦੀ, ਥੋੜ੍ਹੀ ਜਿਹੀ ਇੱਧਰ ਨੂੰ, ਥੋੜ੍ਹੀ ਜਿਹੀ ਇੱਧਰ ਨੂੰ। ਥੋੜ੍ਹਾ ਥੋੜ੍ਹਾ ਆਪਾਂ ਨਾਲ ਨਾਲ ਮਾਰਕਿੰਗ ਕਰਨਾ, ਥੋੜ੍ਹੀ ਥੋੜ੍ਹੀ ਗੁਲਾਈ। ਇਹਦੀ ਆਪਾਂ ਕਟਿੰਗ ਕਰਦੇ ਹਾਂ ਹੁਣ। ਇਸ ਤਰ੍ਹਾਂ ਇਹਦੀ ਕਟਿੰਗ ਹੋ ਜੂਗੀ। ਥੋੜ੍ਹਾ ਥੋੜ੍ਹਾ ਆਪਾਂ ਗੁਲਾਈ ਦੇਣੀ, ਜ਼ਿਆਦਾ ਨਹੀਂ। ਹੁਣ ਆਪਾਂ ਇਹਦੀ ਸਿੱਧੀ ਕਟਾਈ ਕਰ ਲੈਣੀ ਹੈ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਆਹ ਜਿਹੜਾ ਵੱਧ ਸੀਗਾ ਕੱਪੜਾ, ਇਹ ਆਪਾਂ ਕੱਟ ਦੇਣਾ। ਹੁਣ ਆਪਾਂ ਜਿਹੜਾ ਇਹ ਇੱਥੋਂ ਅੱਧ ਹੋ ਗਿਆ, ਇਹ ਚੰਗੀ ਤਰ੍ਹਾਂ ਕਰੀਜ਼ ਬਣਾ ਲੈਣੀ ਹੈ। ਪਹਿਲਾਂ ਆਪਾਂ ਇਹਦੇ ਨਾਲ ਆਹ ਆਸਣ ਜੋੜ ਦਾਂਗੇ ਦੋਨੇ ਆਪਸ ਵਿੱਚ। ਆਸਣ ਤੇ ਇਹਨਾਂ ਤੇ ਆਪਾਂ ਲਾ ਲਾਂਗੇ ਸਿਲਾਈ ਦੋਨਾਂ ਤੇ। ਦੋਨਾਂ ਆਸਣਾਂ ਤੇ ਆਪਾਂ ਸਿਲਾਈ ਲਾ ਕੇ ਤੇ ਇਹਦੀ ਆਪਾਂ ਅੱਧ ਦੀ ਜ਼ਰੂਰ ਇਹ ਕਰੀਜ਼ ਬਣਾਉਣੀ ਹੈ, ਫਿਰ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ ਸਿਲਾਈ ਲਾ ਕੇ। ਤੇ ਆਪਾਂ ਲਾ ਲਈ ਸਿਲਾਈ। ਸਿਲਾਈ ਨਾਲ ਆਪਾਂ ਦੋਨੇ ਆਸਣ ਜੋੜ ਲਏ। ਤੇ ਹੁਣ ਆਪਾਂ ਇੱਕ ਨਾਲ ਬੈਲਟ ਦੀ ਕਟਿੰਗ ਕਰਾਂਗੇ। ਇਹ ਬੈਲਟ ਦੇ ਵਿੱਚ ਜੋੜ ਪਊਗਾ। 20 ਇੰਚ ਦੀ ਆਪਣੀ ਬੈਲਟ ਤਿਆਰ ਹੈ ਤੇ 1 ਇੰਚ ਆਪਾਂ ਵੱਧ ਰੱਖ ਕੇ ਜੋੜ ਪਾਉਣਾ ਹੈ। ਇਹ ਦਿਸ ਰਿਹਾ ਨੀਚੇ ਨੀਚੇ ਕੱਪੜਾ, ਤੇ ਇਹ ਜਿੰਨਾ ਜੋੜ ਪੈਣਾ ਆਪਾਂ ਉਨੀ ਇਹਦੀ ਕਟਿੰਗ ਕਰ ਦੇਣੀ ਹੈ। ਇਹ ਹੋ ਗਈ ਬੈਲਟ ਦੀ ਕਟਿੰਗ। ਤੇ ਜਿਹੜਾ ਆਪਾਂ ਹੁਣ ਇੱਥੇ ਇਹ ਆਪਾਂ ਅੱਧ ਤੇ ਕਰੀਜ਼ ਬੰਨੀ ਸੀ, ਪ੍ਰੈਸ ਨਾਲ ਤੁਸੀਂ ਇਹਨੂੰ ਸੈੱਟ ਕਰਕੇ ਜਾਂ ਇੱਥੇ ਛੋਟਾ ਜਿਹਾ ਕੱਟ ਲਾ ਲਓ ਤੁਸੀਂ। ਇੱਥੇ ਪੂਰੇ ਅੱਧ ਤੇ ਆਪਾਂ ਲਾ ਲੈਣਾ ਹੈ, 5 ਇੰਚ ਦੀ ਨਿਸ਼ਾਨੀ ਲਾ ਲਾਂਗੇ।
ਇੱਥੇ ਆਪਾਂ 5 ਇੰਚ ਤੇ ਲਾ ਲਈ ਨਿਸ਼ਾਨੀ ਤੇ ਹੁਣ ਆਪਾਂ ਇਹਨੂੰ ਇੱਥੇ ਇੱਕ ਇਸ ਤਰ੍ਹਾਂ ਵੱਡਾ ਵਲ ਪਾ ਦੇਣਾ, ਵੱਡੀ ਚੋਣ 5 ਇੰਚ ਤੇ 2.5 ਇੰਚ ਦੀ ਹੋ ਜੂਗੀ। 5 ਇੰਚ ਦੀ ਨਿਸ਼ਾਨੀ ਲਾ ਕੇ ਫਿਰ ਆਪਾਂ ਇਹਨੂੰ ਉੱਪਰਲਾ ਪੱਲਾ ਚੱਕ ਕੇ ਐਂ ਸਿਉਣ ਮਾਰ ਦੇਣੀ ਇੱਥੇ ਦੋਨੋਂ ਸਾਈਡ ਤੇ, ਇੱਧਰ ਵੀ ਤੇ ਇੱਧਰ ਵੀ ਆਪਾਂ ਓਨੇ ਤੇ ਕਰ ਦੇਣਾ। ਤੇ ਬਾਕੀ ਜਿਹੜਾ ਆਹ ਕੱਪੜਾ ਬਚੂਗਾ, ਇਹਦੇ ਵਿੱਚ ਸਾਰੇ ਦੇ ਵਿੱਚ ਛੋਟੇ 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 ਵਲ ਪਾ ਦੇਣੇ ਆ। ਸਾਰੇ ਦੇ ਵਿੱਚ ਛੋਟੇ ਛੋਟੇ ਪਾਉਣੇ ਆ ਬਸ, ਇਹ ਇਕੱਲਾ 2.5 ਇੰਚ ਦਾ ਆਪਾਂ ਪਾਉਣਾ। ਉਸੇ ਤਰ੍ਹਾਂ ਆਪਾਂ ਇੱਧਰ ਪਾ ਲੈਣੇ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਫਿਰ। ਇਹ ਆਪਾਂ ਵਲ ਪਾ ਲਏ, ਇੱਕ ਆ 2.5 ਇੰਚ ਦਾ ਵੱਡਾ ਤੇ ਬਾਕੀ ਨਾਲ ਛੋਟੇ ਛੋਟੇ ਸੇਮ ਐਂ ਅੰਦਰ ਨੂੰ ਮੂੰਹ ਕਰਕੇ ਪਾਉਣੇ ਆ, ਇੱਧਰ ਇਹਨਾਂ ਦੇ ਇੱਧਰ ਨੂੰ, ਇਹਨਾਂ ਦੇ ਇੱਧਰ ਨੂੰ। ਤੇ ਇਹ ਆਪਾਂ ਸਾਰੇ ਵਲ ਪਾ ਲਏ ਚੋਣਾਂ। ਹੁਣ ਆਪਾਂ ਇਹਦੇ ਨਾਲ ਬੈਲਟ ਨੂੰ ਜੋੜਾਂਗੇ। ਬੈਲਟ ਨੂੰ ਤੁਸੀਂ ਇਹਦੇ ਨਾਲ ਆਹ ਚੀਜ਼ ਜਿੱਥੋਂ ਆਪਾਂ ਫੋਲਡ ਕਰਦੇ ਹੁੰਦੇ ਹਾਂ, ਐਂ ਆਸਣ ਨਾਲ ਮਿਲਾ ਕੇ ਇੱਧਰੋਂ ਸਿਉਣ ਲੱਗ ਜਾਣਾ। ਇੱਥੋਂ ਐਂ ਸਿਉਂ ਲਿਓ, ਸਿਉਣ ਮਾਰ ਕੇ ਇੱਥੋਂ ਤੱਕ। ਫਿਰ ਜਿਹੜਾ ਇਹਦਾ ਬੈਲਟ ਦਾ ਸੈਂਟਰ ਆਊਗਾ, ਇੱਥੇ ਆਪਾਂ ਛੋਟਾ ਜਿਹਾ ਕੱਟ ਲਗਾ ਲਾਂਗੇ ਜਾਂ ਕਿਸੇ ਵੀ ਤਰ੍ਹਾਂ ਦਾ ਨਿਸ਼ਾਨੀ ਲਾ ਲਓ ਤੁਸੀਂ, ਚੌਕ ਨਾਲ ਕੱਟ ਲਗਾ ਲਓ। ਇੱਥੇ ਆਪਾਂ ਕੱਟ ਲਾ ਲਾਂਗੇ ਤੇ ਇਹ ਜਿਹੜਾ ਕੱਟ ਆ, ਇਹਨੂੰ ਆਪਾਂ ਇਹਦੇ ਨਾਲ ਇਹ ਮਿਲਿਆ ਹੋਣਾ ਚਾਹੀਦਾ ਪਿਛਲੇ ਆਸਣ ਨਾਲ। ਤੇ ਜੇ ਪਿੱਛੇ ਦੋ ਵਲ ਪੈਂਦੇ ਆ, ਦੋ ਪਾ ਸਕਦੇ ਆ ਆਪਾਂ, ਇੱਥੇ ਤਿੰਨ ਪੈਂਦੇ ਆ ਤਾਂ ਤਿੰਨ ਪਾ ਸਕਦੇ ਆ। ਇਹਦੇ ਸਿੰਗਲ ਵਲ ਨਹੀਂ ਪਾਉਂਦੇ, ਦੋ ਪਾ ਸਕਦੇ ਆ, ਤਿੰਨ ਪਾ ਸਕਦੇ ਆ। ਤੇ ਇਹ ਵਲ ਅੱਗੇ ਵੀ ਇਹਦੇ ਇਸ ਤਰ੍ਹਾਂ ਪੈਣਗੇ, ਪਿੱਛੇ ਇਹਦੇ ਦੋ ਜਾਂ ਤਿੰਨ ਇੱਕ ਸਾਈਡ ਤੇ ਸੇਮ ਇੱਧਰ ਪੈਣਗੇ। ਆਪਾਂ ਇਹਨੂੰ ਬੈਲਟ ਨੂੰ ਅਟੈਚ ਕਰ ਦਾਂਗੇ ਨਾਲ। ਇਹ ਵਲ ਹੋ ਗਏ ਸਾਰੇ, ਬੈਲਟ ਚੜ੍ਹਤੀ ਆਪਾਂ ਨਾਲ ਲਾਤੀ। ਤੇ ਇਹ ਦੇਖੋ ਕਿੰਨੇ ਸੋਹਣੇ ਵਲ ਪਏ ਆ। ਇਹ ਛੋਟੇ ਵਲ ਆ ਤੇ ਇਹ ਜਿਹੜਾ ਆਪਾਂ ਲਾਇਆ ਸੀ 5 ਇੰਚ ਤੇ ਹਾਫ 2.5 ਇੰਚ ਦਾ, ਉਹ ਵਾਲਾ ਹੈ। ਤੇ ਇਹਦੇ ਬੈਲਟ ਲਾਉਣ ਤੇ ਫਿਰ ਪਿੱਛੇ ਇਹਦੇ ਦੋ ਦੋ ਵਲ ਆ ਗਏ, 1 2, ਦੋ ਦੋ ਵਲ ਆ ਗਏ ਇਹਦੇ। ਉੱਪਰੋਂ ਇਸ ਤਰ੍ਹਾਂ ਨਾਲ ਤਿਆਰ ਹੋ ਜਾਂਦੀ ਹੈ। ਹੁਣ ਆਪਾਂ ਇਹਦੇ ਲਾਵਾਂਗੇ ਮੂਹਰੀ, ਪੌਂਚੇ ਇਹਦੇ ਬਣਾਵਾਂਗੇ। ਪੌਂਚੇ ਤੁਸੀਂ ਬੁਕਰਮ ਨਾਲ ਬਣਾਉਣੇ ਆ, ਬੁਕਰਮ ਲਾ ਸਕਦੇ ਹੋ। ਜੇ ਪੇਸਟਿੰਗ ਨਾਲ ਬਣਾਉਣੇ ਤਾਂ ਆਪਾਂ ਉਨੀ ਆਪਾਂ ਪੱਟੀ ਕੱਟ ਕੇ ਉਨੀ ਚੌੜੀ ਤੇ ਆਪਾਂ ਇਹਦੇ ਪੌਂਚੇ ਬਣਾ ਦਾਂਗੇ। ਬਹੁਤ ਹੀ ਥੋੜ੍ਹੇ ਟਾਈਮ 'ਚ ਇਹ ਤਿਆਰ ਹੋਣ ਵਾਲੀ ਸਲਵਾਰ ਤੇ ਬਹੁਤ ਸੋਹਣੀ ਪਾਈ ਵੀ ਬਹੁਤ ਸੋਹਣੀ ਲੱਗਦੀ ਹੈ। ਲਓ ਜੀ, ਤੇ FARSHI SALWAR ਹੋ ਗਈ ਤਿਆਰ, ਬਿਲਕੁਲ ਤਿਆਰ ਹੋ ਗਈ ਹੈ। ਉੱਪਰੋਂ ਇਸ ਤਰ੍ਹਾਂ ਦੀ ਲੁੱਕ ਆਉਂਦੀ ਹੈ। ਤੇ ਇਹ ਇਹਦੇ ਅੱਗੇ ਪੌਂਚਿਆਂ ਤੇ ਆਪਾਂ ਲੈਸ ਲਾਈ ਹੈ ਦੋਨੋਂ ਸਾਈਡ।
ਤੇ ਵਿੱਚੋਂ ਆਪਾਂ ਇੱਕ ਇੱਕ ਸਿਲਾਈ ਨੂੰ ਇਸ ਤਰ੍ਹਾਂ ਮੜਿਆ, ਕਿਉਂਕਿ ਇੰਨੇ ਹੀ ਮੜਨੇ ਸੀ। ਤੇ ਜੇ ਵੀਡੀਓ ਸੋਹਣੀ ਲੱਗੀ, ਜ਼ਰੂਰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਵੇਖਣ ਲਈ ਧੰਨਵਾਦ।